ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਾਡੀ ਮੀਡੀਆ ਟੀਮ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਪਹੁੰਚੀ ਹੈ। ਪ੍ਰੈਸ ਪੰਜਾਬ 24, ਐਕਸਪਲੋਰ ਟੀਵੀ ਤੇ Fikarmand media. ਲੋਕ ਬਾਹਰ 'ਚ ਬੈਠੇ ਨੇ, ਪਹਿਲੀ ਵਾਰ ਇਹ ਦੇਖਿਆ ਪ੍ਰੋਗਰਾਮ ਵੀ ਨੀਂਹ ਪੱਥਰ, ਕੱਲੀ ਨੀਂਹ ਪੱਥਰ ਰੱਖਿਆ ਗਿਆ ਤੇ ਪੂਰੇ ਆਮ ਪਾਰਟੀ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਸੀਗੇ ਤੇ ਤੁਸੀਂ ਵੀ ਇੱਥੇ ਉਸ ਟਾਈਮ ਮੌਜੂਦ ਸੀ। ਕਿਵੇਂ ਲੱਗਿਆ ਤੁਹਾਨੂੰ ਕਿ ਧਰਮਸ਼ਾਲਾ ਦਾ ਜੋ ਢਾਹ?
ਮੈਂ ਦੱਸਿਆ, ਇਹ ਪਹਿਲਾਂ ਝੂਠ ਬੋਲ ਕੇ ਮਤਾ ਪਾਇਆ ਗਿਆ। ਅਸੀਂ ਹਾਊਸ 'ਚ ਪੁੱਛਿਆ ਸੀ ਕਿ 5 ਨੰਬਰ ਵਾਰਡ 'ਚ ਤੁਹਾਡੇ ਮੈਡਮ ਜਿੱਤੇ ਆ, ਉਹਨਾਂ ਦੀ ਧਰਮਸ਼ਾਲਾ ਇਹ ਗਰੀਬ ਬਸਤੀ ਵਾਲਿਆਂ ਦੀ, ਇੱਕ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ। ਉਹ ਕਹਿੰਦੇ ਸਾਡੀ ਸਾਰਿਆਂ ਨਾਲ ਗੱਲ ਹੋਈ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅਸੀਂ ਵਿਕਾਸ ਦੇ ਨਾਂ ਤੇ ਸਹਿਮਤੀ ਪੱਤਰ। ਜਦੋਂ ਉਹ ਪ੍ਰੈਕਟੀਕਲੀ ਹੋਂਦ 'ਚ ਆਈ ਤੇ ਮਹੱਲੇ ਵਾਲਿਆਂ ਨੂੰ ਪਤਾ ਲੱਗਿਆ, ਮਹੱਲੇ ਵਾਲੇ ਇਹਨਾਂ ਕੋਲੇ ਗਏ ਵੀ ਮੈਡਮ ਜੀ, ਤੁਸੀਂ ਜਦੋਂ ਵੋਟਾਂ ਮੰਗੀਆਂ ਸੀ, ਤੁਹਾਨੂੰ ਵੋਟਾਂ ਦਿੱਤੀਆਂ, ਆਪਦਾ ਨੁਮਾਇੰਦਾ ਚੁਣ ਲਿਆ, ਤੁਸੀਂ ਸਾਨੂੰ ਇਹ ਵਾਅਦਾ ਕੀਤਾ ਸੀ ਵੀ ਇੱਥੇ ਗਰੀਬਾਂ ਵਾਸਤੇ ਜਿਹੜੀ ਧਰਮਸ਼ਾਲਾ ਹੈ, ਉਹ ਜਿਹੜਾ ਅੱਜ ਕੱਲ੍ਹ ਨਵਾਂ ਰੂਪ ਹੋ ਗਿਆ, ਪੈਲਸ ਦਾ ਹੋ ਗਿਆ, ਕਮਿਊਨਿਟੀ ਹਾਲ ਦਾ ਹੋ ਗਿਆ, ਅਸੀਂ ਉਹ ਬਣਾ ਕੇ ਨਾਲ ਲੈਟਰਿਨ ਬਾਥਰੂਮ ਤੇ 5-7 ਕਮਰੇ ਬਣਾਵਾਂਗੇ। ਇਹ ਕੀ ਕੀਤਾ ਤੁਸੀਂ, ਢਾਹ ਹੈ। ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਫਿਰ ਉਹ ਮਾਨਯੋਗ ਐਮਐਲਏ ਸਾਹਿਬ ਕੋਲ ਵੀ ਗਏ, ਜੋ ਮੈਨੂੰ ਦੱਸਿਆ ਉਹਨਾਂ ਨੇ, ਚਮਕੌਰ ਸਿੰਘ ਤੇ ਆਪਣੇ ਬਸਤੀ ਵਾਲਿਆਂ ਜਿਹੜੀ ਉਹਨਾਂ ਦੀ ਸੀ ਕਮੇਟੀ, ਤੇ ਉਹ ਫਿਰ ਮੇਰੇ ਕੋਲੇ ਆਏ। ਢਾਉਣ ਵੇਲੇ ਮੈਂ ਬਾਹਰ ਸੀ, ਵਿਦੇਸ਼ ਗਿਆ ਵਾ ਸੀਗਾ, ਇੱਥੇ ਸਾਰੇ ਤੁਰੇ ਫਿਰਦੇ, ਉਹ ਮੇਰੇ ਕੋਲੇ ਆਏ ਵੀ ਸਾਡੀ ਕੋਈ ਬਾਂਹ ਨਹੀਂ ਫੜਦਾ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਗਰੀਬਾਂ ਦੇ ਨਾਲ ਹੈ, ਪਰ ਤੁਹਾਡਾ ਤਾਂ ਪ੍ਰਧਾਨ ਵਾਲਾ ਵਾਰਡ ਹੈ, ਪ੍ਰਧਾਨ ਦੀ ਵਾਈਫ ਜਿੱਤੇ ਪਿਆ। ਉਹ ਕਹਿੰਦੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਵੀ ਸਾਨੂੰ ਇੱਥੇ ਕਿਹਾ ਸੀ ਵੀ ਚੰਗਾ ਕਮਿਊਨਿਟੀ ਹਾਲ ਬਣਾ ਕੇ ਦੇ, ਵੀ ਉਹਦੀ ਥਾਂ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਹਾਲੇ ਤੱਕ ਸਾਨੂੰ ਇਹ ਪਤਾ ਸੀ ਸਾਡੀ ਕਮਿਊਨਿਟੀ ਹਾਲ ਵਾਸਤੇ ਢਾਇਆ ਜਾ ਰਿਹਾ, ਸਾਨੂੰ ਹੁਣ ਪਤਾ ਲੱਗਿਆ ਵੀ ਇੱਥੇ ਤਾਂ ਦਫ਼ਤਰ ਬਣਾਇਆ ਜਾ ਰਿਹਾ। ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਇਹ ਗਰੀਬਾਂ ਦੀਆਂ ਭਾਵਨਾ ਜੁੜੀਆਂ, ਉਹਨਾਂ ਦੀ ਸਾਂਝੀ ਸੰਸਥਾ ਕਿੱਥੇ ਜਾਣਗੇ, ਆਰਥਿਕ ਪੱਖੋਂ ਕਮਜ਼ੋਰ ਹੈ, ਇੱਥੇ ਆਪਾਂ ਇਹਨੂੰ ਉਸਾਰੀ ਵਧੀਆ ਕਰਾ ਕੇ ਕਮਿਊਨਿਟੀ ਹਾਲ ਬਣਾ ਦਈਏ। ਆਪਣੇ ਕੋਲ ਹੋਰ ਬਥੇਰੀਆਂ ਜਗ੍ਹਾ, ਪ੍ਰਧਾਨ ਜੀ ਦੇ ਬਾਰ ਦੇ ਸਾਹਮਣੇ 7 ਕਨਾਲ ਜਗ੍ਹਾ ਪਈ ਹੈ, ਉੱਥੇ ਬਣਾ ਦਈਏ। 11 ਕਨਾਲ ਦਾ ਸਾਡਾ ਮਾਰਕੀਟ ਕਮੇਟੀ ਦਾ ਦਫ਼ਤਰ ਪਿਆ, ਉਹ ਦੇਣ ਨੂੰ ਤਿਆਰ ਹੈ, ਰੈਂਟ ਤੇ ਦੇਣ ਨੂੰ ਵੀ ਤਿਆਰ ਹੈ, ਡੀ ਸਾਹਿਬ ਰੈਂਟ ਪੁਆਇੰਟ ਕਰ ਦੇਣਗੇ। ਅਸੀਂ ਵੀ ਗੱਲ ਚਲਾਈ ਸੀ, ਉਦੋਂ ਰਾਜਨੀਤਿਕ ਵਹਿ ਚ ਸਮਾਂ ਥੋੜਾ ਰਹਿ ਗਿਆ ਸੀਗਾ ਤੇ ਉਹ ਰਹਿ ਗਈ ਗੱਲ। ਜਦੋਂ ਖਾਲੀ ਹੋਇਆ ਨਵੀਂ ਮਾਰਕੀਟ ਕਮੇਟੀ ਦਾ ਦਫ਼ਤਰ ਬਾਹਰਲੀ ਮੰਡੀ ਚਲਿਆ ਗਿਆ। ਜਦੋਂ ਖਾਲੀ ਆਇਆ ਸਾਡੇ ਕੋਲ ਸਮਾਂ ਥੋੜਾ ਸੀ, ਲੇਕਿਨ ਚਿੱਠੀ ਪੱਤਰ ਕੀਤਾ ਅਸੀਂ ਮਾਰਕੀਟ ਕਮੇਟੀ ਨਵੀਂ ਤੋਂ, ਉਹ ਤੋਂ ਲਿਖਾ ਕੇ ਵੀ ਦਿੱਤਾ ਸੀ। ਤੁਹਾਡੇ ਚੇਅਰਮੈਨ ਸਾਹਿਬ ਦੱਸ ਕੇ ਗਏ ਪਰਮਪਾਲ ਜੀ, ਉਹਨਾਂ ਨੇ ਵੀ ਚਿੱਠੀ ਸਾਡੇ ਹੱਕ 'ਚ ਲਿਖੀ ਸੀਗੀ। ਮੇਰੇ ਕਹਿਣ ਤੋਂ ਭਾਵ ਫਿਰ ਸਾਡੇ ਕੋਲ 12 ਏਕੜ ਪਏ ਆ ਸਕੂਲ ਰੋਡ ਦੇ ਉੱਤੇ, ਜਿੱਥੇ ਪਾਰਕ ਬਣਿਆ, ਸਟੇਡੀਅਮ ਬਣਿਆ, ਉੱਥੇ ਪਈਆਂ ਨਾ। ਸਾਡੇ ਕੋਲ ਫੰਡ ਹੀ ਇੰਨੇ ਤੇ ਹੋਰ ਸੂਟੇਬਲ ਜਗ੍ਹਾ ਖਰੀਦੀ ਵੀ ਜਾ ਸਕਦੀ ਹੈ। ਜ਼ਰੂਰੀ ਥੋੜ੍ਹੀ ਆਪਾਂ ਗਰੀਬਾਂ ਦੀਆਂ ਭਾਵਨਾ ਨੂੰ ਉਹਨਾਂ ਦਾ ਹੱਕ ਖੋਹ ਕੇ ਤੇ ਇੱਥੇ ਦਫ਼ਤਰ ਬਣਾਉਣਾ ਬਜਾਇ ਹੈ। ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਉਵੇਂ ਕਮਿਊਨਿਟੀ ਹਾਲ ਰੱਖਿਆ ਜਾਵੇ, ਦਫ਼ਤਰ ਹੋਰ ਜਿੱਥੇ ਸੂਟੇਬਲ ਜਗ੍ਹਾ ਹੈ, ਸਾਰਿਆਂ ਦੀ ਸਹਿਮਤੀ ਨਾਲ ਉੱਥੇ ਦਫ਼ਤਰ ਬਣਾਇਆ।
ਤੁਹਾਡੀ ਅਗਲੀ ਰਣਨੀਤੀ ਕਹੂਗੀ, 2 ਦਿਨ ਹੋ ਗਏ ਆ ਤੇ ਤੁਹਾਡਾ ਕੀ ਪ੍ਰਪੋਜ਼ਲ ਬਣਾਇਆ ਗਿਆ?
ਅਸੀਂ ਤਾਂ ਉਹਨਾਂ 5 ਨੰਬਰ, 7 ਨੰਬਰ ਜਾਂ ਦਲਿਤ ਭਾਈਚਾਰੇ ਦੇ ਆਗਰੇ ਤੇ ਉਹਨਾਂ ਦੇ ਸਹਿਯੋਗ ਵਾਸਤੇ ਆਏ ਹਾਂ ਵੀ ਸਾਡੀ ਕੋਈ ਬਾਂਹ ਨਹੀਂ ਫੜਦਾ ਗਰੀਬਾਂ ਦੀ।
ਤੁਸੀਂ ਦੇਖ ਹੀ ਰਹੇ ਹੋ ਕੱਲ੍ਹ ਦੇ ਧਰਨੇ 'ਚ, ਠੀਕ ਹੈ ਨਾ ਜੀ। ਅੱਜ ਅਸੀਂ ਮੰਡੀ ਵਾਸੀ ਵੀ ਆਏ ਸੀਗੇ, ਮੇਰੇ ਨਾਲ ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਹੜੇ ਸੰਪੰਨ ਲੋਕ ਆਏ ਸੀ, ਜਿਹੜੇ ਮੈਰਿਜ ਪੈਲਸਾਂ 'ਚ ਵਿਆਹ ਕਰਦੇ, ਲੇਕਿਨ ਗਰੀਬਾਂ ਦੇ ਦਰਦ ਦੀ ਖਾਤਰ ਮੇਰੇ ਨਾਲ ਸੰਗੀ ਸਾਥੀ ਸਾਰੇ ਆਏ ਸੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿੰਨਾ ਚਿਰ ਸਾਨੂੰ ਇਹ ਬਾੜ ਵਾਲੇ ਜਾਂ ਭਾਈਚਾਰਾ ਸਾਡੀ ਮਦਦ ਮੰਗਦੇ, ਅਸੀਂ ਹੱਥ ਪਰ ਹਾਜ਼ਰ ਹਾਂ। ਜਾਂ ਕੋਈ ਸਾਨੂੰ ਜ਼ਿਲ੍ਹੇ ਪੱਧਰ ਤੇ ਧਰਨਾ ਲਾਉਣਾ ਪਵੇ, ਜਾਂ ਫਿਰ ਲੜੀਵਾਰ ਧਰਨਾ ਲਾਉਣਾ ਪਵੇ, ਜਾਂ ਸਾਨੂੰ ਵਿਧਾਨ ਸਭਾ 'ਚ ਸਾਡੇ ਲੀਡਰ ਸਾਹਿਬ ਨੇ, PartapSinghbajwa ਸਾਹਿਬ ਨੇ, ਮਾਨਯੋਗ ਲੀਡਰ ਜੀ ਨੇ ਕਿਹਾ, ਆਪੋਜੀਸ਼ਨ ਦੇ ਲੀਡਰ ਆ, ਉਹ ਕਹਿੰਦੇ ਮੈਂ ਵਿਧਾਨ ਸਭਾ 'ਚ ਵੀ ਇਹ ਮੁੱਦਾ ਉਠਾਊਂਗਾ, ਚਿੱਠੀ ਵੀ ਲਿਖਣਗੇ ਸੀਐਮ ਸਾਹਿਬ ਨੂੰ। ਇਹ ਸਾਡੀ ਰਣਨੀਤੀ।
ਜਿਵੇਂ ਆਮ ਪਾਰਟੀ ਨੇ ਦੋਸ਼ ਲਾਇਆ ਕਿ ਪ੍ਰਧਾਨ ਸਾਹਿਬ ਜੀ ਸਰਕਾਰੀ ਕੰਮਾਂ ਦੇ ਹੋ ਰਹੇ ਆ, ਉਹਨਾਂ ਵਿੱਚ ਵਿਘਨ ਪਾ ਰਹੇ ਆ।
ਕੋਈ ਵਿਘਨ ਨਹੀਂ ਪਾ ਰਹੇ, ਸਾਡਾ ਰਾਈਟ ਹੈ ਸੰਵਿਧਾਨ ਕਹਿੰਦਾ, ਵਿਰੋਧ ਦਰਜ ਕਰ ਰਹੇ ਹਾਂ। ਕੱਲ੍ਹ ਵੀ ਨੀਂਹ ਪੱਥਰ ਰੱਖ ਕੇ ਗਏ, ਵਿਘਨ ਪਾਇਆ ਹੁੰਦਾ ਤਾਂ ਨੀਂਹ ਪੱਥਰ ਰੱਖੇ ਜਾਂਦੇ, ਨੀਂਹ ਪੱਥਰ ਰੱਖਿਆ, ਕਿਸੇ ਨੇ ਨਹੀਂ ਕੁਛ ਕਿਹਾ, ਕਰ ਲੈਣਾ ਸੀ ਕਰ ਲਓ। ਅਸੀਂ ਤਾਂ ਬਾਹਰ ਧੁੱਪੇ ਬੈਠੇ, ਆਦਾ ਸ਼ਮਿਆਨਾ ਲਾ ਕੇ ਧੁੱਪੇ ਬੈਠੇ, ਕਿਸੇ ਨੇ ਕੋਈ ਗਾਲ ਦੁੱਪੜ ਨਹੀਂ ਕੱਢੀ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕੀਤੀ। ਅਸੀਂ ਉਮੀਦ ਰੱਖਦੇ ਸੀਗੇ ਐਮਐਲਏ ਸਾਹਿਬ ਜਿਹੜੀ ਸੰਗਤ ਬੈਠੀ ਆ ਉਹਨਾਂ ਦਾ ਹਾਲ ਚਾਲ ਪੁੱਛਣਗੇ, ਉਹਨਾਂ ਦਾ ਦੁੱਖ ਦਰਦ ਪੁੱਛਣਗੇ। ਉਹ ਜਾਣ ਲੱਗੇ ਜਦੋਂ ਪਰਦੇ ਤੋਂ ਨੀਂਹ ਪੱਥਰ ਤੋਂ ਪਰਦਾ ਚੱਕਣਾ ਸੀ ਉਦੋਂ ਨਹੀਂ ਪੁੱਛਿਆ, ਵਾਪਸ ਗੱਡੀ 'ਚ ਬਹਿਣ ਲੱਗੇ ਵੀ ਨਹੀਂ ਪੁੱਛਿਆ। ਚਲੋ ਇਹ ਉਹਨਾਂ ਦੀ ਲੇਕਿਨ ਅਸੀਂ ਕੋਈ ਡਿੱਕਾ ਨਹੀਂ ਬਣਦੇ। ਅਸੀਂ ਤਾਂ ਲੋਕਾਂ ਨੂੰ, ਸਰਕਾਰ ਨੂੰ ਜਗਾਉਣੇ ਆ ਵੀ ਲੋਕਾਂ ਵਾਸਤੇ ਜਿਹੜੀ ਜਗ੍ਹਾ ਹੈਗੀ ਹੈ ਉਹ ਲੋਕਾਂ ਵਾਸਤੇ ਰਹਿਣ ਦਿਓ। ਨਗਰ ਕੌਂਸਲ ਵਾਸਤੇ 12 ਸਾਲ ਤੋਂ ਦਫ਼ਤਰ ਚੱਲ ਰਿਹਾ, ਕੋਈ ਦਿੱਕਤ ਨਹੀਂ। ਉੱਥੇ ਵੀ 0.75 ਏਕੜ ਜਗ੍ਹਾ ਪਈ ਹੈ, ਉੱਥੇ ਵੀ ਉਹ ਸਾਰਿਆ ਹੋਰ ਉਹਦੇ ਵੱਡਾ ਕੀਤਾ ਜਾ ਸਕਦਾ। ਪ੍ਰਪੋਜ਼ਲ ਸੀਗੀ ਵੀ 3 ਕਮਰਿਆਂ ਦੀ। ਚਲੋ ਜੇ ਪ੍ਰਧਾਨ ਸਾਹਿਬ ਨੇ ਮਰਜ਼ੀ ਨਾਲ ਹੋਰ ਨਵੇਂ ਥਾਂ ਪਾਉਣਾ, ਇਹ ਥੋੜਾ ਵੀ ਕਿਸੇ ਦੀ ਜਗ੍ਹਾ ਨਾ ਆਪਾਂ ਲੈ ਕੇ ਪਾਉਣਾ, ਬਹੁਤ ਜਗ੍ਹਾਵਾਂ ਸਾਡੇ।
ਅੱਛਾ ਪ੍ਰਧਾਨ ਜੀ, ਜਿਹੜੇ ਹਿਸਾਬ ਨਾਲ ਧਰਮਸ਼ਾਲਾ ਢਾਈ ਗਈ ਆ, ਐਮਐਲਏ ਸਾਹਿਬ ਆਏ ਸੀਗੇ, ਨੀਂਹ ਪੱਥਰ ਰੱਖਿਆ ਜਿਹੜਾ, ਤੇ ਉਹ ਜਿਹੜਾ ਨਜ਼ਰੀਆ ਸੀ, ਜਿਹੜਾ ਢੰਗ ਤਰੀਕਾ ਸੀ, ਉਹ ਕਿਹੜੇ ਢੰਗ ਨਾਲ ਦੇਖ ਰਹੇ ਤੁਸੀਂ?
ਨਹੀਂ, ਉਹਨਾਂ ਦੀ ਆਪਦੀ ਪਲੈਨਿੰਗ ਦੇ ਹਿਸਾਬ ਨਹੀਂ ਆਏ। ਹੋ ਸਕਦਾ ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਮਿਸਲੀਡ ਕੀਤਾ ਗਿਆ ਹੋਵੇ ਹਾਊਸ ਵੱਲੋਂ ਜਾਂ ਉਹਨਾਂ ਦੇ ਪ੍ਰਧਾਨ ਵੱਲੋਂ, ਲੇਕਿਨ ਅੱਗੇ ਕਿਤੇ ਇਹੋ ਜਿਹਾ ਵਤੀਰਾ ਨਹੀਂ ਰਿਹਾ ਉਹਨਾਂ ਦਾ।
ਜੀ।
ਉਹ ਲੋਕਾਂ 'ਚ ਆਪ ਵਿਚਰਦੇ ਆ, ਉਹ ਆਪ ਸਾਨੂੰ ਬੁਲਾਉਂਦੇ ਸੀ ਵਿਰੋਧੀ ਧਿਰ ਦੇ ਹੋਣ ਕਰਕੇ, ਸਾਨੂੰ ਪ੍ਰਾਇੋਰਟੀ ਦਿੰਦੇ ਸੀ।
ਹਾਂ, ਜਿਵੇਂ ਧਰਨੇ ਤੇ ਪਬਲਿਕ ਬੈਠੀ ਆ, ਮੋਹਤਬਾਰ ਆਗੂ ਬੰਦਾ ਮਿਲਦਾ ਆ ਕੇ।
ਹਾਂ, ਉਹ ਕੱਲ ਪਤਾ ਨਹੀਂ ਕਿਵੇਂ ਜਾਂ ਉਹਨਾਂ ਨੇ ਪ੍ਰਧਾਨ ਨੇ ਕਿਹਾ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਜਾਂ ਇਹਨਾਂ ਦੇ ਗੱਲ ਨਹੀਂ ਸੁਣਨੀ, ਹੋ ਸਕਦਾ ਉਹਨਾਂ ਦੇ ਮਨ 'ਚ ਹੋਵੇ। ਲੇਕਿਨ ਉਹ ਕੱਲ ਸਾਡਾ ਜਿਹੜਾ ਧਰਨੇ ਤੇ ਬੈਠੇ, ਚੱਲ ਸਾਨੂੰ ਤਾਂ ਨਹੀਂ ਪੁੱਛਣਾ ਸੀ, ਤੇ ਜਿਹੜੇ ਧਰਨੇ ਤੇ ਉਹਨਾਂ ਦੇ ਆਪਦੇ ਸਪੋਰਟਰ ਬੈਠੇ ਸੀ, ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਪੰਜ ਬਾਅਦ ਐਮਸੀ ਬਣਾਇਆ, ਉਹਨਾਂ ਨੂੰ ਤਵੱਜੋ ਸੀ ਵੀ ਸਾਡੀ ਐਮਐਲਏ ਸਾਹਿਬ ਦੀ ਗੱਲ ਸੁਣੂਗਾ, ਉਹਨਾਂ ਦੀ ਵੀ ਗੱਲ ਨਹੀਂ ਸੁਣੀ ਗਈ।
ਧੰਨਵਾਦ ਸਰ ਜੀ, ਜਿਹੜਾ ਅੱਜ ਧਰਨਾ ਲੱਗਿਆ ਸੀਗਾ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਤੁਸੀਂ ਜਾਣਦੇ ਹੋ ਜੀ, ਇੱਥੇ ਸਾਡੇ ਨਗਰ 'ਚ ਇੱਕ ਧਰਮਸ਼ਾਲਾ ਸੀ, ਜਿਹਨੂੰ ਮੁੱਖ ਤੌਰ ਤੇ ਜਿਹੜੇ ਇੱਥੋਂ ਦੇ ਥੋੜ੍ਹੇ ਜਿਹੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਨੇ ਜਾਂ ਜਿਹੜੇ ਗਰੀਬ ਪਰਿਵਾਰ ਨੇ, ਉਹ ਇਹਨੂੰ ਵਰਤਦੇ ਸੀ ਸਾਂਝੇ ਕੰਮਾਂ ਵਾਸਤੇ। ਜੇ ਕਿਤੇ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ ਤੇ ਉਹ ਇੱਥੇ ਕਰਿਆ ਕਰਦੇ ਸੀ। ਤੇ ਸਰਦਾਰ ਮਹਿੰਦਰ ਸਿੰਘ ਹੁੰਦੇ ਸੀ ਸਾਡੇ ਨਗਰ ਦੇ, ਤੇ ਉਹਨਾਂ ਨੇ ਵੱਡੇ ਤੌਰ ਤੇ ਸੇਵਾ ਕਰਕੇ ਮਤਲਬ ਇੱਥੇ ਇਹਦੀ ਆਪਦੇ ਬਜ਼ੁਰਗਾਂ ਦੀ ਯਾਦ 'ਚ ਧਰਮਸ਼ਾਲਾ ਦਾ ਨਿਰਮਾਣ ਕਰਾਇਆ ਸੀ ਤੇ ਗਰੀਬ ਪਰਿਵਾਰਾਂ ਨੂੰ ਸਮਰਪਿਤ ਕੀਤੀ ਸੀ ਇਹ ਜਗ੍ਹਾ। ਤੇ ਹੁਣ ਨਗਰ ਪੰਚਾਇਤ ਇੱਥੇ ਕਹਿੰਦੀ ਹੈ ਕਿ ਅਸੀਂ ਇੱਥੇ ਦਫ਼ਤਰ ਬਣਾਉਣਾ ਹੈ।
ਜਿਹੜੀ ਕਿ ਗੱਲ ਲੋਕਾਂ ਨੂੰ ਮਨਜ਼ੂਰ ਨਹੀਂ, ਜਿਹੜੇ ਇੱਥੋਂ ਦੇ ਨਗਰ ਨਿਵਾਸੀ ਆ ਵੀ ਇਹ ਸਾਡੀ ਸਾਂਝੀ ਜਗ੍ਹਾ ਤੇ ਸਾਂਝੇ ਕੰਮਾਂ ਵਾਸਤੇ ਅਸੀਂ ਵਰਤਦੇ ਹਾਂ ਤੇ ਇੱਥੇ ਨਾ ਪਾਇਆ ਜਾਵੇ। ਜਦੋਂ ਸਰਕਾਰ ਨੇ ਕਹਿ ਲਓ ਜਾਂ ਜਿਹੜੀ ਸਥਾਨਕ ਸਰਕਾਰ ਆ, ਨਗਰ ਪੰਚਾਇਤ ਆ, ਉਹਨਾਂ ਨੇ ਲੋਕਾਂ ਦੀ ਜਿਹੜੀ ਗੱਲ ਸੀ ਉਹ ਨਹੀਂ ਮੰਨੀ ਤੇ ਫਿਰ ਅਖੀਰ ਲੋਕ ਮਜਬੂਰ ਹੋ ਗਏ ਆਪਦਾ ਰੋਸ ਦਰਜ ਕਰਾਉਣ ਵਾਸਤੇ ਧਰਨੇ ਦੇ ਰੂਪ 'ਚ। ਇਹ ਮਸਲਾ ਹੈ।
ਹਾਂ, ਜਿਵੇਂ ਤੁਸੀਂ ਦੇਖਿਆ ਕਿ ਤੁਸੀਂ ਦੱਸਿਆ, ਉਹਨਾਂ ਨੇ ਦੱਸਿਆ ਕਿ ਵੀ ਇਹ ਨਗਰ ਨਿਗਮ ਦੇ ਅੰਦਰ ਜਗ੍ਹਾ ਹੁੰਦੀ ਆ। ਤੁਸੀਂ ਦੱਸਿਆ ਸੀ ਪਹਿਲਾਂ ਜੋ ਬਜ਼ੁਰਗਾਂ ਨੇ ਦਾਨ ਕੀਤੀ ਆ ਤੇ ਉਹਨਾਂ ਨੇ ਕਿਹਾ ਵੀ ਹੁਣ ਇਹ ਨਗਰ ਨਿਗਮ ਚ ਆਉਂਦੀ ਆ, ਅਸੀਂ ਇਹਨੂੰ ਵਰਤਦੇ ਹਾਂ ਸਾਨੂੰ।
ਬਾਈ ਜੀ, ਕਈ ਜਗ੍ਹਾ ਨਾ ਪੰਜਾਬ 'ਚ ਮੁਸ਼ਕਲ ਖੜੀ ਹੋਈ ਹੈ, ਕਿਉਂਕਿ ਜਦੋਂ ਮੁਰੱਬਾਬੰਦੀ ਹੋਈ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਬਾਕੀ ਆਪਾਂ ਜਿਹੜੇ ਸੰਬੰਧਿਤ ਵਕੀਲ ਨੇ ਇਸ ਚੀਜ਼ ਨਾਲ ਜਿਹੜੇ ਡੀਲ ਕਰਦੇ ਆ ਜਾਂ ਸੰਬੰਧ ਰੱਖਦੇ ਉਹਨਾਂ ਨਾਲ ਵੀ ਰਾਏ ਕਰ ਸਕਦੇ ਆ। ਪਰ ਦੋ ਗੱਲਾਂ ਅਹਿਮ ਨੇ। ਇੱਕ ਤਾਂ ਗੱਲ ਇਹ ਆ ਵੀ ਲੋਕਤੰਤਰ 'ਚ ਲੋਕ ਵੱਡੇ ਆ, ਲੋਕਾਂ ਦੀ ਕੀ ਭਾਵਨਾ। ਮੈਂ ਅੱਗੇ ਕਹਿ ਕੇ ਹਟਿਆ ਵੀ ਜਿਵੇਂ ਹੁਣ ਕਹਿ ਲਓ ਵੀ ਕਿਸਾਨੀ ਬਿੱਲ ਪਾਸ ਕੀਤੇ ਸੀ, ਕਹਿਣ ਨੂੰ ਸਰਕਾਰ ਵੀ ਕਹਿੰਦੀ ਸੀ ਕੇਂਦਰ ਦੀ ਵੀ ਸਾਡੇ ਕੋਲੇ ਬਹੁਮਤ ਹੈ ਲੋਕ ਸਭਾ 'ਚ ਤੇ ਸਾਡੇ ਕੋਲ ਅਖਤਿਆਰ ਆ, ਅਸੀਂ ਬਿੱਲ ਪਾਸ ਵੀ ਕਰ ਸਕਦੇ ਹਾਂ, ਕਾਨੂੰਨ ਬਣਾ ਸਕਦੇ ਹਾਂ ਤੇ ਕਾਨੂੰਨ ਲਾਗੂ ਵੀ ਕਰ ਸਕਦੇ ਹਾਂ। ਤੇ ਪਰ ਲੋਕ ਨਹੀਂ ਸੀ ਚਾਹੁੰਦੇ ਕਾਨੂੰਨ ਲਾਗੂ ਹੋਣ। ਅਖੀਰ ਸਰਕਾਰ ਨੂੰ ਜਿਹੜੀ ਲੋਕਾਂ ਦੀ ਭਾਵਨਾ ਸੀ ਉਹਨੂੰ ਮੰਨਣਾ ਪਿਆ, ਲੋਕਾਂ ਨੂੰ ਸੰਘਰਸ਼ ਵੀ ਵਿੱਢਣਾ ਪਿਆ। ਬੜਾ ਲੰਮਾ ਸੰਘਰਸ਼ ਚੱਲਿਆ, ਤੁਸੀਂ ਜਾਣਦੇ ਹੋ, ਆਪਾਂ ਸਾਰਿਆਂ ਨੇ ਉਹ 'ਚ ਹਿੱਸਾ ਪਾਇਆ ਜਿਸ ਢੰਗ ਨਾਲ ਪਾ ਸਕਦੇ ਸੀ। ਤੇ ਉਦੋਂ ਵੀ ਸਰਕਾਰ ਪਿਛਾਂਹ ਹਟੀ ਨਾ ਵੀ ਲੋਕਾਂ ਦੀ ਜਿਹੜੀ ਭਾਵਨਾ ਸੀ ਉਹਨੂੰ ਮੁੱਖ ਰੱਖਦੇ। ਉਵੇਂ ਇੱਥੇ ਵੀ ਲੋਕਾਂ ਦੀ ਜਿਹੜੀ ਭਾਵਨਾ, ਲੋਕਾਂ ਦੀ ਜਿਹੜੀ ਬੇਨਤੀ ਆ, ਉਹ ਸਰਕਾਰ ਨੂੰ ਪ੍ਰਵਾਨ ਕਰ ਲੈਣੀ ਚਾਹੀਦੀ ਹੈ। ਲੋਕਤੰਤਰ 'ਚ ਲੋਕ ਹੀ ਵੱਡੇ ਆ, ਲੋਕਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਸਰਕਾਰਾਂ ਫੈਸਲੇ ਲੈਂਦੀਆਂ। ਜਿਹੜੀ ਦੂਸਰੀ ਗੱਲ ਰਹੀ ਵੀ ਨਗਰ ਪੰਚਾਇਤ ਦੇ ਨਾਂ ਇਹ ਜਗ੍ਹਾ, ਇਹ ਜਦੋਂ ਜਿੰਨੀ ਕੁ ਮੈਨੂੰ ਜਾਣਕਾਰੀ ਭਾਈ ਸਾਹਿਬ, ਜਦੋਂ ਮੁਰੱਬਾਬੰਦੀ ਹੋਈ ਤੇ ਲੋਕਾਂ ਨੇ ਆਪਦੀ ਥਾਂ 'ਚੋਂ ਜਗ੍ਹਾ ਛੱਡੀ ਸੀ ਗੜਿਆਂ ਵਾਸਤੇ ਵੀ ਜਿੱਥੇ ਉਹ ਰੂੜੀਆਂ ਲਾ ਸਕਣ ਪਿੰਡਾਂ 'ਚ, ਕਿਉਂਕਿ ਸਾਡਾ ਤੁਹਾਨੂੰ ਪਤਾ ਦਿਹਾਤ ਦਾ ਮਾਹੌਲ ਇਹੋ ਜਿਹਾ ਹੁੰਦਾ। ਉਹ ਫਿਰ ਜਿਉਂ-ਜਿਉਂ ਸਮਾਂ ਬੀਤਿਆ, ਕਈ ਗ੍ਰਾਮ ਪੰਚਾਇਤਾਂ ਨੇ, ਮਿਊਨਿਸਪਲ ਕਮੇਟੀ ਦਾ ਰਹਿਣ ਸਹਿਣ ਹੈ ਉਹ ਵੀ ਪਿੰਡ ਵਾਲਾ ਹੀ ਹੈ ਤੇ ਉਸੇ ਤਰੀਕੇ ਨਾਲ ਉਹਨਾਂ ਦਾ ਜਨਜੀਵਨ ਚੱਲਦਾ। ਤੇ ਉਹ ਫਿਰ ਕਈ ਥਾਵਾਂ ਤੇ ਲੋਕਾਂ ਨੇ ਕਿਹਾ ਵੀ ਇਹ ਸਾਡੇ ਗੜਿਆਂ ਦੀ ਥਾਂ ਹੈ, ਵੀ ਭਾਈ ਸਰਕਾਰ ਇਹਨੂੰ ਟੇਕ ਓਵਰ ਨਾ ਕਰੇ। ਤੇ ਬਹੁਤ ਨਗਰ ਪੰਚਾਇਤਾਂ 'ਚ, ਮਿਊਨਿਸਪਲ ਕਮੇਟੀਆਂ 'ਚ ਸਰਕਾਰਾਂ ਨੇ ਉੱਥੋਂ ਦੀਆਂ ਜਿਹੜੀਆਂ ਬਾਡੀਆਂ ਸੀ ਚੁਣੀਆਂ ਵੀਆਂ ਮਿਊਨਿਸਪਲ ਕਮੇਟੀਆਂ, ਉਹਨਾਂ ਨੇ ਵੀ ਲੋਕਾਂ ਦੀ ਮੰਨੀ ਵੀ ਤੇ ਉਹਨਾਂ ਥਾਵਾਂ ਨਾਲ ਛੇੜਛਾੜ ਨਹੀਂ ਕੀਤੀ। ਇੱਥੇ ਵੀ ਵੱਡਾ ਦਿਲ ਦਿਖਾਉਂਦਿਆਂ ਹੋਇਆਂ ਉਹਨਾਂ ਨੂੰ ਛੇੜਖਾਨੀ ਨਹੀਂ ਕਰਨੀ ਚਾਹੀਦੀ। ਨਾਲੇ ਇਹ ਜਗ੍ਹਾ ਜਿਹੜੀ ਹੈ, ਵੱਡੀ ਗੱਲ ਇਹ ਹੈ ਵੀ ਜੇ ਤਾਂ ਇੱਥੇ ਕੋਈ ਨਿੱਜੀ ਮਲਕੀਅਤ ਹੋਵੇ ਜਾਂ ਕੋਈ ਵਿਅਕਤੀ ਵਿਸ਼ੇਸ਼ ਇੱਥੇ ਕਬਜ਼ਾ ਕਰਦਾ ਹੋਵੇ ਵੀ ਅਸੀਂ ਇਹ ਕਬਜ਼ਾ ਕਰਨਾ ਤੇ ਕੋਈ ਇੱਕ ਦੋ ਪਰਿਵਾਰ ਕਹਿਣ ਵੀ ਅਸੀਂ ਇੱਥੇ ਮਕਾਨ ਦੀ ਉਸਾਰੀ ਕਰਨੀ ਹੈ ਜਾਂ ਅਸੀਂ ਆਪਦੀ ਵਰਤੋਂ ਵਾਸਤੇ ਜਗ੍ਹਾ ਦਾ ਇਸਤੇਮਾਲ ਕਰਨਾ ਹੈ, ਐਸੀ ਕੋਈ ਗੱਲ ਨਹੀਂ। ਜਦੋਂ ਲੋਕਾਂ ਦੀ ਇਹ ਜਗ੍ਹਾ ਤੇ ਲੋਕ ਇਹ ਸਾਂਝੇ ਕੰਮਾਂ ਵਾਸਤੇ ਹੀ ਵਰਤਦੇ ਤੇ ਫਿਰ ਉਹ 'ਚ ਇਤਰਾਜ਼ ਨਹੀਂ ਹੋਣਾ ਚਾਹੀਦਾ, ਮੈਂ ਮਹਿਸੂਸ ਕਰਦਾ।
ਦੋਸਤੋ, ਦੇਖਿਆ ਤੁਸੀਂ, ਬੀਬੀ ਸਾਹਿਬ ਨੇ ਦੱਸਿਆ ਕਿ ਜੋ ਜਗ੍ਹਾ ਹੈ ਉਹ ਨਗਰ ਨਿਗਮ ਦੇ ਅੰਦਰ ਆਈ ਹੈ ਜਾਂ ਨਹੀਂ ਆਈ, ਇਹ ਤਾਂ ਅਗਲੀ ਰਣਨੀਤੀ ਹੋਊਗੀ। ਕਿੰਨੇ ਟਾਈਮ ਦਾ ਟਾਈਮ ਲਾਉਂਗੇ ਤੁਹਾਨੂੰ?
ਇਹ ਤੁਹਾਨੂੰ ਦੱਸ ਚੁੱਕੇ ਜੀ, ਪਰ ਆਪਣਾ ਜਿਹੜੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ, ਸਾਡੇ ਆਗੂ ਨੇ ਸਾਹੋਕੇ ਸਾਹਿਬ ਵੀ, ਉਹਨਾਂ ਨੇ ਲਗਭਗ ਹਫਤੇ ਦਾ ਜਾਂ 8 ਦਿਨਾਂ ਦਾ ਸਮਾਂ ਮੰਗਿਆ ਵੀ ਪ੍ਰਸ਼ਾਸਨ ਕੋਲੇ ਆਪਦੀ ਜਿਹੜਾ ਆਪਦਾ ਪੱਖ ਪੇਸ਼ ਕਰਨ ਦਾ, ਵੀ ਅਸੀਂ ਪੱਖ ਪੇਸ਼ ਕਰ ਦਿਆਂਗੇ ਸੋਮਵਾਰ ਨੂੰ, ਕਿਉਂਕਿ ਹੁਣ ਸ਼ਨੀਚਰ ਐਤਵਾਰ ਦਾ ਛੁੱਟੀ ਆ ਗਈ 2 ਦਿਨ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਸਮਾਂ ਵੀ ਦੇਣਾ ਪੈਂਦਾ ਤੇ ਲੋੜ ਵੀ ਆ ਵੀ ਪ੍ਰਸ਼ਾਸਨ ਉਹਦੀ ਘੋਖ ਕਰ ਸਕੇ, ਕਿਸੇ ਨਤੀਜੇ ਤੇ ਪਹੁੰਚ ਸਕੇ। ਤੇ ਜੇ ਪ੍ਰਸ਼ਾਸਨ ਲੋਕਾਂ ਦੀ ਬੇਨਤੀ ਪ੍ਰਵਾਨ ਕਰੂ ਤਾਂ ਠੀਕ ਹੈ, ਜੇ ਨਾ ਕਰੂ ਤੇ ਫਿਰ ਸ਼ਾਂਤਮਈ ਢੰਗ ਨਾਲ ਤੇ ਜੋ ਵੀ ਆਪਦਾ ਰੋਸ ਦਰਜ ਕਰਾਉਣ ਦਾ ਢੰਗ ਤਰੀਕਾ ਤੇ ਇਖਤਿਆਰ ਲੋਕਾਂ ਕੋਲ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਉਹ ਲੋਕ ਕਰਨਗੇ ਫਿਰ।
ਇਸ ਵਕਤ ਅਸੀਂ ਨਿਹਾਲ ਸਿੰਘ ਵਾਲਾ ਵਿੱਚ ਖੜੇ ਹਾਂ। ਤੁਸੀਂ ਦੇਖ ਰਹੇ ਹੋ ਪ੍ਰੈਸ ਪੰਜਾਬ 24, ਐਕਸਪਲੋਰ ਟੀਵੀ ਤੇ Fikarmand media.
ਕੈਮਰਾ ਫੜ ਦੂਜਾ।
ਇਸ ਵਕਤ ਸਾਡੇ ਨਾਲ ਪ੍ਰਧਾਨ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਮੈਂਬਰ ਬਸ ਮੈਂ ਇਧਰ ਬਣਾ ਲੂੰਗਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਕਰ ਦੇ।
ਚੱਲੀ ਜਾਣਾ ਤੂੰ ਹਾਂ
ਜਾ ਜਾ, ਕੋਈ ਨਹੀਂ,
ਚੱਲੀ ਜਾਣਾ।
ਬਣਵਾਓ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਾਡੀ ਮੀਡੀਆ ਟੀਮ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇੰਦਰਪਾਲ ਗਰਗ ਜੀ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ
ਇੰਦਰਜੀਤ ਗਰਗ ਜੀ ਜੌਲੀ।
ਦੁਬਾਰਾ ਨਾਲ ਬਾਈ।
ਆ। ਪ੍ਰਧਾਨ ਜੀ, ਤੁਸੀਂ ਦੇਖਿਆ ਇੱਥੇ ਧਰਮਸ਼ਾਲਾ ਢਾਈ ਗਈ ਆ, ਨੀਂਹ ਪੱਥਰ ਰੱਖਿਆ ਗਿਆ, ਐਮਐਲਏ ਆਏ, ਲੋਕ ਬਾਹਰ 'ਚ ਬੈਠੇ ਰਹੇ। ਪਹਿਲੀ ਵਾਰ ਇਹ ਦੇਖਿਆ ਪ੍ਰੋਗਰਾਮ ਵੀ ਨੀਂਹ ਪੱਥਰ, ਕੱਲੀ ਨੀਂਹ ਪੱਥਰ ਰੱਖਿਆ ਗਿਆ ਤੇ ਪੂਰੇ ਆਮ ਪਾਰਟੀ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਸੀਗੇ ਤੇ ਤੁਸੀਂ ਵੀ ਇੱਥੇ ਉਸ ਟਾਈਮ ਮੌਜੂਦ ਸੀ। ਕਿਵੇਂ ਲੱਗਿਆ ਤੁਹਾਨੂੰ ਕਿ ਧਰਮਸ਼ਾਲਾ ਦਾ ਜੋ ਢਾਹ ਕੇ?
ਮੈਂ ਦੱਸਿਆ, ਇਹ ਪਹਿਲਾਂ ਝੂਠ ਬੋਲ ਕੇ ਮਤਾ ਪਾਇਆ ਗਿਆ। ਅਸੀਂ ਹਾਊਸ 'ਚ ਪੁੱਛਿਆ ਸੀ ਵੀ 5 ਨੰਬਰ ਵਾਰਡ 'ਚ ਤੁਹਾਡੇ ਮੈਡਮ ਜਿੱਤੇ ਆ, ਉਹਨਾਂ ਦੀ ਧਰਮਸ਼ਾਲਾ ਇਹ ਗਰੀਬ ਬਸਤੀ ਵਾਲਿਆਂ ਦੀ, ਤੇ ਇੱਕ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ। ਉਹ ਕਹਿੰਦੇ ਸਾਡੀ ਸਾਰਿਆਂ ਨਾਲ ਗੱਲ ਨਹੀਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅਸੀਂ ਵਿਕਾਸ ਦੇ ਨਾਂ ਤੇ ਸਹਿਮਤੀ ਪੱਤਰ। ਜਦੋਂ ਉਹ ਪ੍ਰੈਕਟੀਕਲੀ ਹੋਂਦ 'ਚ ਆਈ ਤੇ ਮਹੱਲੇ ਵਾਲਿਆਂ ਨੂੰ ਪਤਾ ਲੱਗਿਆ, ਮਹੱਲੇ ਵਾਲੇ ਇਹਨਾਂ ਕੋਲੇ ਗਏ ਵੀ ਮੈਡਮ ਜੀ, ਤੁਸੀਂ ਜਦੋਂ ਵੋਟਾਂ ਮੰਗੀਆਂ ਸੀ, ਤੁਹਾਨੂੰ ਵੋਟਾਂ ਦਿੱਤੀਆਂ, ਆਪਦਾ ਨੁਮਾਇੰਦਾ ਚੁਣ ਲਿਆ, ਤੁਸੀਂ ਸਾਨੂੰ ਇਹ ਵਾਅਦਾ ਕੀਤਾ ਸੀ ਵੀ ਇੱਥੇ ਗਰੀਬਾਂ ਵਾਸਤੇ ਜਿਹੜੀ ਧਰਮਸ਼ਾਲਾ ਹੈ, ਉਹ ਜਿਹੜਾ ਅੱਜ ਕੱਲ੍ਹ ਨਵਾਂ ਰੂਪ ਹੋ ਗਿਆ, ਪੈਲਸ ਦਾ ਹੋ ਗਿਆ, ਕਮਿਊਨਿਟੀ ਹਾਲ ਦਾ ਹੋ ਗਿਆ, ਅਸੀਂ ਉਹ ਬਣਾ ਕੇ ਨਾਲ ਲੈਟਰਿਨ ਬਾਥਰੂਮ ਤੇ 5-7 ਕਮਰੇ ਬਣਾਵਾਂਗੇ। ਇਹ ਕੀ ਕੀਤਾ ਤੁਸੀਂ, ਢਾਹ ਹੈ। ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਫਿਰ ਉਹ ਮਾਨਯੋਗ ਐਮਐਲਏ ਸਾਹਿਬ ਕੋਲ ਵੀ ਗਏ, ਜੋ ਮੈਨੂੰ ਦੱਸਿਆ ਉਹਨਾਂ ਨੇ, ਚਮਕੌਰ ਸਿੰਘ ਤੇ ਆਪਣੇ ਬਸਤੀ ਵਾਲਿਆਂ ਨੇ ਜਿਹੜੀ ਉਹਨਾਂ ਦੀ ਸੀ ਕਮੇਟੀ, ਤੇ ਉਹ ਫਿਰ ਮੇਰੇ ਕੋਲੇ ਆਏ। ਢਾਉਣ ਵੇਲੇ ਮੈਂ ਬਾਹਰ ਸੀ, ਵਿਦੇਸ਼ ਗਿਆ ਵਾ ਸੀਗਾ, ਇੱਥੇ ਸਾਰੇ ਤੁਰੇ ਫਿਰਦੇ, ਉਹ ਮੇਰੇ ਕੋਲੇ ਆਏ ਵੀ ਸਾਡੀ ਕੋਈ ਬਾਂਹ ਨਹੀਂ ਫੜਦਾ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਗਰੀਬਾਂ ਦੇ ਨਾਲ ਹੈ, ਪਰ ਤੁਹਾਡਾ ਤਾਂ ਪ੍ਰਧਾਨ ਵਾਲਾ ਵਾਰਡ ਹੈ, ਪ੍ਰਧਾਨ ਦੀ ਵਾਈਫ ਜਿੱਤੇ ਵੇ ਹੈ। ਉਹ ਕਹਿੰਦੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਵੀ ਸਾਨੂੰ ਇੱਥੇ ਕਿਹਾ ਸੀ ਵੀ ਚੰਗਾ ਕਮਿਊਨਿਟੀ ਹਾਲ ਬਣਾ ਕੇ ਦੇਵਾਂਗੇ, ਵੀ ਉਹਦੀ ਥਾਂ ਤੇ ਹੁਣ ਸਾਨੂੰ ਪਤਾ ਲੱਗਿਆ ਵੀ ਹਾਲੇ ਤੱਕ ਸਾਨੂੰ ਇਹ ਪਤਾ ਸੀ ਸਾਡੀ ਕਮਿਊਨਿਟੀ ਹਾਲ ਵਾਸਤੇ ਢਾਇਆ ਜਾ ਰਿਹਾ, ਸਾਨੂੰ ਹੁਣ ਪਤਾ ਲੱਗਿਆ ਵੀ ਇੱਥੇ ਤਾਂ ਦਫ਼ਤਰ ਬਣਾਇਆ ਜਾ ਰਿਹਾ। ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਇਹ ਗਰੀਬਾਂ ਦੀਆਂ ਭਾਵਨਾ ਜੁੜੀਆਂ, ਉਹਨਾਂ ਦੀ ਸਾਂਝੀ ਸੰਸਥਾ ਕਿੱਥੇ ਜਾਣਗੇ ਗਰੀਬ, ਆਰਥਿਕ ਪੱਖੋਂ ਕਮਜ਼ੋਰ ਹੈ, ਇੱਥੇ ਆਪਾਂ ਇਹਨੂੰ ਉਸਾਰੀ ਵਧੀਆ ਕਰਾ ਕੇ ਕਮਿਊਨਿਟੀ ਹਾਲ ਬਣਾ ਦਈਏ ਆਪਣੇ।
ਇੱਥੇ ਧਰਨੇ ਤੇ ਉਹ 5 ਘੰਟੇ ਬੈਠਣ ਜਾਂ 7 ਘੰਟੇ ਬੈਠਣ, ਆਪਦਾ ਕੰਮ ਇਹ ਆਪੇ ਤੈਅ ਕਰ ਲੈਣਗੀਆਂ। ਤੇ ਮੈਂ ਇਹਨਾਂ ਨੂੰ ਵਧਾਈ ਦਾ ਪਾਤਰ ਸਮਝਦਾ ਤੇ ਇਹ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਇਹ ਕਾਫਲਾ ਤੁਹਾਡਾ ਬੀਬੀਆਂ ਦਾ ਦਿਨ ਬ ਦਿਨ ਦੁੱਗਣਾ ਚੌੜਾ, ਤੁਸੀਂ ਆਪ ਹੀ ਮਿਹਨਤ ਕਰਕੇ ਲੈ ਕੇ ਆਉਣਾ, ਕਿਸੇ ਨੂੰ ਖੌਫ ਕਰਨ ਦੀ ਡਰਨ ਦੀ ਲੋੜ ਨਹੀਂ ਜਾਬਰ ਸਰਕਾਰ ਤੋਂ ਕਿ ਸਾਡੇ ਨਾਲ ਲੀਡਰਸ਼ਿਪ ਖੜੀ ਹੈ। ਕੈਪਟਨ ਦੂਜਾ ਰਾਜਾ ਅਮਰਿੰਦਰ ਸਿੰਘ ਸਾਡੇ ਜਿਹੜੇ ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਨਾਲ ਵੀ ਗੱਲ ਹੋ ਗਈ ਹੈ। ਜਿਹੜੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਹੈ, ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਇਹ ਗਰੀਬਾਂ ਦੀ ਬਸਤੀ ਦੀ ਜਿਹੜੀ ਧਰਮਸ਼ਾਲਾ ਢਾਈ ਗਈ ਹੈ ਪੁਰਾਣੀ ਵਿਰਾਸਤੀ, ਉਹਦਾ ਮੁੱਦਾ ਚੁੱਕਣਗੇ। ਜ਼ਿਲ੍ਹੇ ਦੇ ਵਿੱਚ ਆਪਣੇ ਸਾਡੇ ਸਤਿਕਾਰਯੋਗ ਸੁਖਜੀਤ ਸਿੰਘ ਜੀ ਲੋਹਗੜ੍ਹ ਸਾਹਿਬ, ਸਾਬਕਾ ਐਮਐਲਏ ਧਰਮਕੋਟ ਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਸਮੁੱਚੀ ਹਲਕੇ ਦੀ ਟੀਮ ਨੂੰ ਲੈ ਕੇ, ਕਾਂਗਰਸ ਪਾਰਟੀ ਟੀਮ ਨੂੰ ਲੈ ਕੇ, ਤੁਹਾਡੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਆਪਾਂ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦੇਵਾਂਗੇ ਜਿਹੜਾ ਤੁਸੀਂ ਸਾਈਨ ਕਰਕੇ ਸਾਨੂੰ ਕੱਲ੍ਹ ਦਿੱਤਾ ਹੈ, ਤੇ ਸੋਮਵਾਰ ਨੂੰ ਐਸਡੀਓ ਸਾਹਿਬ ਨੂੰ ਦੇਵਾਂਗੇ। ਉਮੀਦ ਹੈ ਪ੍ਰਮਾਤਮਾ ਭਲੀ ਕਰੂਗਾ। ਕੁਝ ਸ਼ਰਾਰਤੀ ਅਨਸਰਾਂ ਤੇ ਜਾਂ ਵਿਰੋਧੀਆਂ ਵੱਲੋਂ ਵੀ ਪਾਏ ਜਾ ਰਹੇ ਆ ਵੀ ਇੱਥੇ ਤਾਂ ਧਰਮਸ਼ਾਲਾ ਨੂੰ ਕੋਈ ਵਰਤਦਾ ਨਹੀਂ ਸੀ, ਦਫ਼ਤਰ ਬਣਨ ਵਾਸਤੇ ਜਗ੍ਹਾ ਇਹੀ ਸੰਯੋਗ ਤੇ ਉਪਲਬਧ ਹੈ। ਲੇਕਿਨ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਦਫ਼ਤਰ ਬਣਾਉਣ ਵਾਸਤੇ ਜਿੱਥੇ ਦੱਸਿਆ ਵੀ ਇਹ ਗਰੀਬ ਵਰਤਦੇ ਸੀ, ਉੱਥੇ ਜਿੱਥੇ ਪਾਰਕ ਬਣਾਇਆ ਪ੍ਰਧਾਨ ਸਾਹਿਬ ਨੇ, ਉੱਥੇ ਦਫ਼ਤਰ ਬਣਾਇਆ ਜਾ ਸਕਦਾ ਸੀ। ਮਾਰਕੀਟ ਕਮੇਟੀ ਵਾਲਾ ਦਫ਼ਤਰ ਲਿਆ ਜਾ ਸਕਦਾ ਹੈ ਸਰਕਾਰ ਦਾ, ਜਿਹੜਾ ਜਿੱਥੇ ਆਪਾਂ ਪਾਰਕ ਬਣਾਇਆ ਹਸਪਤਾਲ ਦੇ ਸਾਹਮਣੇ, ਉਹ ਵੀ ਸਰਕਾਰ ਦੀ ਜਗ੍ਹਾ 8 ਏਕੜ, ਉੱਥੇ ਵੀ ਦਫ਼ਤਰ ਬਣਾਇਆ ਜਾ ਸਕਦਾ ਹੈ। ਹੋਰ ਵੀ ਬਹੁਤ ਥਾਂ ਹੈਗੀਆਂ ਤੇ ਸਾਡੇ ਕੋਲੇ ਪੈਸੇ ਦੀ ਵੀ ਕਮੀ ਨਹੀਂ ਹੈ। 2 ਕਨਾਲਾਂ 4 ਕਨਾਲਾਂ ਲੈ ਕੇ ਜਿੱਥੇ ਸੂਟੇਬਲ ਥਾਂ ਉੱਥੇ ਵੀ ਦਫ਼ਤਰ ਬਣ ਸਕਦਾ ਹੈ। ਹਾਂ, ਉਹੀ ਕਹਿੰਦਾ ਜਿਹੜਾ ਪਾਰਕ ਆ ਉਹ 7 ਕਨਾਲਾਂ ਦਾ ਪਾਰਕ ਹੈ, ਪਾਰਕ ਵੀ ਰੱਖ ਰਿਹਾ ਸਕਦੀ ਹੈ ਤੇ ਦਫ਼ਤਰ ਦਾ ਵੀ ਉੱਥੇ ਬਣ ਸਕਦਾ। ਇਹ ਗਰੀਬਾਂ ਦੇ ਹੱਕ ਕਿਉਂ ਖੋਹੇ ਗਏ ਆ, ਇਹ ਮੈਂ ਉਹਨਾਂ ਜਿਹੜੇ ਸੱਜਣ ਪੁਰਸ਼ WhatsApp ਤੇ ਪੋਸਟਾਂ ਪਾਉਂਦੇ ਉਹਨਾਂ ਨੂੰ ਪਤਾ ਨਹੀਂ ਹੈ। ਇਸ ਕਰਕੇ ਬਹੁਤ ਜਗ੍ਹਾਵਾਂ ਹੈਗੀਆਂ ਨਗਰ ਕੌਂਸਲ ਕੋਲੇ। ਇਹ ਤਾਂ ਇੱਕ ਸਿਰਫ ਜਿਹਦਾ ਹੈ ਵੀ ਕਿਉਂਕਿ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਸੀ ਤੇ ਜਾਂ ਗਰੀਬਾਂ ਦੀ ਧਰਮਸ਼ਾਲਾ ਸੀ, ਉਹਨਾਂ ਦਾ ਹੱਕ ਖੋਹਿਆ ਗਿਆ ਗਰੀਬਾਂ ਦਾ। ਇੱਕ ਕਈਆਂ ਲੜਕੀਆਂ ਦੇ ਇੱਥੇ ਪਹਿਲਾਂ ਵਿਆਹ ਹੋਏ ਸੀ, ਠੀਕ ਹੈ, ਉਹਨੂੰ ਰੈਨੋਵੇਟ ਕਰਨ ਵਾਲਾ ਸੀਗਾ। ਸਾਡੇ ਸਤਿਕਾਰਯੋਗ 5 ਨੰਬਰ ਵਾਰਡ ਤੋਂ ਜਿਹੜੇ ਐਮਸੀ ਜਿੱਤੇ ਆ, ਇਹਨਾਂ ਨੇ ਬਸੀਕਣਾ ਨੇ ਦੱਸਿਆ ਵੀ ਅਸੀਂ ਉਹਨਾਂ ਕੋਲੇ ਵੀ ਗਏ ਸੀਗੇ, ਇਹ ਮਾਨਯੋਗ ਐਮਐਲਏ ਸਾਹਿਬ ਕੋਲੇ ਵੀ ਗਏ ਆ, ਇਹ ਪ੍ਰਧਾਨ ਸਾਹਿਬ ਕੋਲੇ ਵੀ ਗਏ ਆ। ਜਦੋਂ ਨਹੀਂ ਗੱਲ ਸੁਣੀ ਤਾਂ ਇਹਨਾਂ ਨੇ ਕਾਂਗਰਸ ਪਾਰਟੀ।